ਹਰਿਆਣੇ ਦਾ ਇੱਕ ਮੈਂਬਰ ਪਾਰਲੀਮੈਂਟ ਹੈ ਜੀ, ਵਿਕਾਸ ਬਿਰਲਾ ਉਹਦਾ ਨਾਮ ਜੀ, ਵਿਕਾਸ ਬਰਾਲਾ ਉਹਦਾ ਨਾਮ ਹੈ। ਉਹਦਾ ਬੇਟਾ ਜੀ, ਉਹਨੂੰ ਬਣਾਇਆ ਗਿਆ ਜੀ, ਲਾਅ ਆਫੀਸਰ ਬਣਾਇਆ ਔਰ ਉਹਨੂੰ ਅਸਿਸਟੈਂਟ ਮੇਰੇ ਖਿਆਲ ਅਟਾਰਨੀ ਜਨਰਲ ਹੈ, ਜੇ ਮੈਂ ਨਹੀਂ ਐਡਵੋਕੇਟ ਜਨਰਲ ਉਹਨੂੰ ਥਾਪਿਆ ਗਿਆ। ਸੋ ਉਹ ਇਸ ਪੋਜੀਸ਼ਨ ਤੇ ਹੈ ਕਿ ਉਹ ਲੋਕਾਂ ਦੇ ਕੇਸ ਲੜਿਆ ਕਰੇਗਾ, ਸਰਕਾਰ ਵੱਲੋਂ ਰਿਪਰੈਜ਼ੈਂਟੇਸ਼ਨ ਦਿਆ ਕਰੇਗਾ। ਉਹਦਾ ਕਾਰਨਾਮਾ ਕੀ ਹੈ ਜੀ? ਪਹਿਲਾਂ ਕਾਰਨਾਮਾ ਦੇਖ ਲਈਏ, ਫਿਰ ਆਪਾਂ ਦੇਖੋ ਡਿਜ਼ਰਵ ਕਰਦਾ ਕਿ ਨਹੀਂ। ਪਰ ਮੋਦੀ ਹੈ ਤਾਂ ਮੁਮਕਿਨ ਹੈ। ਇਹ ਲੋਕ ਮੋਦੀ ਸਾਹਿਬ ਦੇ ਨਾਂ ਨੂੰ ਲੀਕ ਲਾਉਣ ਵਾਲੇ ਲੋਕ ਨੇ। ਇਸ ਲੜਕੇ ਨੇ, ਜਿਹੜਾ ਮੈਂਬਰ ਪਾਰਲੀਮੈਂਟ ਦਾ ਲੜਕਾ, ਇਸ ਲੜਕੇ ਨੇ ਕੁਝ ਦੇਰ ਪਹਿਲਾਂ ਆਪਦੇ ਦੋਸਤਾਂ ਦੇ ਨਾਲ ਰਾਤ ਨੂੰ ਮਿਡਨਾਈਟ ਦੇ ਨੇੜੇ ਚੰਡੀਗੜ੍ਹ ਦੇ ਵਿੱਚ ਇੱਕ ਕਾਰ ਦਾ ਪਿੱਛਾ ਕੀਤਾ। ਉਹ ਜਿਹੜਾ ਕਾਰ ਹੈਗੀ ਆ, ਕਾਰ 'ਚ ਇੱਕ ਲੜਕੀ ਇਕੱਲੀ ਚਲਾ ਰਹੀ ਹੈ, ਤਾਂ ਪਿੱਛਾ ਕੀਤਾ, ਹੋਰ ਉਹਨੇ ਕੀ ਕਰਨਾ ਸੀ? ਉਹਨੂੰ ਘੇਰਦੇ ਆ, ਅਲਟੀਮੇਟਲੀ ਉਹ ਕਾਰ ਨੂੰ ਘੇਰ ਲੈਂਦੇ ਆ। ਇਨ ਦਾ ਮੀਨ ਟਾਈਮ ਜਿਹੜੀ ਉਹ ਲੜਕੀ ਆ, ਉਹ ਆਪਦੇ ਫਾਦਰ ਨੂੰ ਫੋਨ ਕਰਦੀ ਆ। ਉਹਦਾ ਫਾਦਰ IAS officer ਹੈ।